ਮੂਟ ਬਨਣ ਤੋਂ ਬਿਨਾਂ ਵੀ ਰਬੜ ਹੋਰ ਪੜੇ ਕਮ ਹੁੰਦੀ ਏ ਕਿਵੇਂ ਚਲੋ ਜਾਣਦੇ ਹਾਂ ਪਹਿਲਾ ਅਕਸਰ ਪੇਂਟ ਮੁਰਸ਼ ਨੂੰ ਲਾਉਂਦੇ ਆ ਪੇਂਟ ਡੱਬੇ ਚੋਂ ਬਾਹਰ गिर ਜਾਂਦਾ ਹੈ ਇੱਕ ਰਬੜ ਪੇਂਟ ਵਾਲੇ ਡੱਬੇ ਤੇ ਲਾ ਦਿਓ ਪੇਂਟ ਕਦੇ ਬਾਹਰ ਨਹੀਂ ਡਿੱਗਦਾ ਦੂਜਾ ਜੇਕਰ ਤੁਹਾਡੀ ਮਟੇਣੀ ਜਾਨੀ ਕਿ ਇਰੇਜ਼ਰ ਨਹੀਂ ਲੱਭ ਰਹੀ ਤਾਂ ਤੁਸੀਂ ਰਬੜ ਨਾਲ ਵੀ ਸਾਫ਼ ਕਰ ਸਕਦੇ 3 ਜਾਂ ਪੇਂਟ ਸਾਈਜ਼ ਵਿੱਚ ਵੱਡੀ ਏ ਤਾਂ ਪੇਂਟ ਨੂੰ ਫੋਲਡ ਕਰਕੇ ਇਦਾਂ ਰਬੜ ਲਾ ਲਿਓ ਪੇਂਟ ਛੋਟੀ ਹੋ ਜਾਂਦੀ ਏ ਚੌਥਾ ਪੇਂਟ ਦੀ ਜਿਪ ਢਿੱਲੀ ਹੋ ਗਈ ਏ ਤਾਂ ਇੱਕ ਰਬੜ ਬੈਂਡ ਨੂੰ ਜਿਪ ਵਿੱਚ ਪਾ ਕੇ ਬਟਨ ਵਿੱਚ ਫਸਾ ਦਿਓ ਪੰਜਵਾਂ ਰੋਟੀਆਂ ਥੱਲਣ ਨੂੰ ਚਿੰਤਾ ਨਹੀਂ ਮਿਲਦਾ ਤਾਂ ਤੋਂ ਚਮਚਿਆਂ ਦੇ ਮੂੰਹ ਤੇ ਇਦਾਂ ਤੋਂ ਰਬੜਾ ਲਾ ਦਿਓ ਬਣ ਗਿਆ ਦੇਸੀ ਚਿੰਤਾ ਚੇਮਾ ਫੋਟੋ ਫਰੇਮ ਚੋਂ ਬਾਰ-ਬਾਰ ਫੋਟੋ ਖਿਸਕ ਜਾਂਦੀ ਏ ਤਾਂ ਰਬੜ ਬੈਂਡ ਨੂੰ ਪਿੱਛੇ ਰੱਖ ਕੇ ਫੋਟੋ ਫਿਕਸ ਕਰਿਓ ਹੁਣ ਫੋਟੋ ਕਦੇ ਨਹੀਂ ਹਿੱਲਦੀ ਸੱਤਵਾਂ ਜਾਰ ਦਾ ਢੱਕਣ ਨਹੀਂ ਖੁੱਲਦਾ ਤਾਂ ਰਬੜ ਬੈਂਡ ਨੂੰ ਢੱਕਣ ਤੇ ਇਸ ਤਰੀਕੇ ਲਾ ਕੇ ਜ਼ੋਰ ਵੀ ਵਧੀਆ ਲੱਗਦਾ ਹੈ ਤੇ ਢੱਕਣ ਵੀ ਆਸਾਨੀ ਨਾਲ ਖੁੱਲ ਜਾਂਦਾ ਹੈ ਅੱਠਵਾਂ ਖੀਰੇ ਕੱਟਦੇ ਹੋਏ ਇਹ ਚਾਕੂ ਨਾਲੇ ਲੱਗੀ ਜਾਂਦੇ ਨੇ ਤਾਂ ਇਸ ਤਰੀਕੇ ਰਬੜ ਬੈਂਡ ਲਾ ਲਿਓ ਹੁਣ ਖੀਰੇ ਕਦੇ ਚਾਕੂ ਨਾਲ ਨਹੀਂ ਚਿਮੜਦੇ ਸਬਜ਼ੀ ਬਣਾਉਂਦੇ ਹੋਏ ਚਮਚਾ ਬਾਰ-ਬਾਰ ਸਬਜ਼ੀ ਚ ਡਿੱਗੀ ਜਾਂਦਾ ਤਾਂ ਇੱਕ ਰਬੜ ਚਮਚੇ ਦੇ ਸਿਰੇ ਤੇ ਇਦਾਂ ਲਾ ਦੇ ਦਸਵਾਂ ਚੌਪਸਟਿਕਸ ਤੇ ਨਾਲ ਨਿਊਡਲਸ ਖਾਧੀਆਂ ਨਹੀਂ ਜਾਂਦੀਆਂ ਤਾਂ ਇੱਕ ਟਿਸ਼ੂ ਪੇਪਰ ਤੇ ਰਬੜਾ ਇਦਾਂ ਚੌਪਸਟਿਕਸ ਤੇ ਲਾ ਦਿਓ ਆਸਾਨੀ ਨਾਲ ਖਾਧੀਆਂ ਜਾਂਦੀਆਂ ਨੇ